ਇੱਕ ਪਾਸੇ ਪੰਜਾਬ ਸਰਕਾਰ ਲਗਾਤਾਰ ਗੱਲਾਂ ਕਰਦੀ ਹੈ ਕਿ ਜਿਹੜਾ ਪਾਣੀ ਹੈ ਉਹ ਟੇਲਾਂ ਤੱਕ ਪਹੁੰਚ ਗਿਆ, ਲਗਭਗ 25 ਸਾਲਾਂ ਬਾਅਦ ਵੱਖ-ਵੱਖ ਪਿੰਡਾਂ ਦੇ ਟੇਲਾਂ ਦੇ ਉੱਪਰ ਪਾਣੀ ਪਹੁੰਚਿਆ ਔਰ ਵੱਖ-ਵੱਖ ਹੋਰ ਵੀ ਗੱਲਾਂ ਕਰਦੀਆਂ। ਤਾਂ ਇਸ ਮਾਮਲੇ ਦੇ ਵਿੱਚ ਕੀ ਅਸਲ ਸੱਚਾਈ, ਅੱਜ ਇੱਕ ਪ੍ਰੈਸ ਕਾਨਫਰੰਸ ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ ਕੀਤੀ ਗਈ ਹੈ। ਨਹਿਰੀ ਵਿਭਾਗ ਦੇ ਪਟਵਾਰੀ ਯੂਨੀਅਨ ਦੇ ਪੰਜਾਬ ਪ੍ਰਧਾਨ ਸਾਡੇ ਨਾਲ ਨੇ। ਜਸਕਰਨ ਸਿੰਘ ਜੀ, ਪੂਰਾ ਮਾਮਲਾ ਕੀ ਹੈ?
ਇਹ ਸਰ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਦੇ ਪਾਣੀ ਦਾ ਮੁੱਦਾ ਚੱਲ ਰਿਹਾ ਜੀ ਤੇ ਬੜੇ ਵੱਡੇ ਪੱਧਰ ਤੇ ਚੱਲ ਰਿਹਾ ਹੈ, ਤੇ ਇੱਕ ਪੰਜਾਬ ਜਿਹੜੇ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਆ ਕ੍ਰਿਸ਼ਨ ਕੁਮਾਰ ਆਈਏਐਸ, ਪਹਿਲਾਂ ਸੈਕਟਰੀ ਵੀ ਰਹਿ ਚੁੱਕੇ ਆ ਇਹ ਮਤਲਬ ਐਜੂਕੇਸ਼ਨ ਦੇ ਵਿੱਚ, ਤੇ ਡੀਜੀਐਸਸੀ ਵੀ ਰਹਿ ਚੁੱਕੇ ਆ। ਤੇ ਇਹਨਾਂ ਵੱਲੋਂ ਪੰਜਾਬ ਦੇ ਪਟਵਾਰੀਆਂ ਤੇ ਇੱਕ ਦਬਾਅ ਬਣਾਇਆ ਜਾ ਰਿਹਾ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 20 ਤੋਂ 21% ਜਿਹੜਾ ਪਾਣੀ ਆ ਪੰਜਾਬ ਦੇ ਖੇਤਾਂ ਨੂੰ ਲੱਗ ਰਿਹਾ, ਇਰੀਗੇਟ ਹੋ ਰਿਹਾ ਏਰੀਆ। ਤਾਂ ਇਸ ਵੱਲੋਂ ਇੱਕ ਦਬਾਅ ਬਣਾਇਆ ਜਾ ਰਿਹਾ ਸੀ ਕਿ ਤੁਸੀਂ 100%, 21% ਨੂੰ 100% ਦਿਖਾਓ ਕਿ 100%। ਇਹਦੀ ਸਿੱਧੇ ਪੰਜਾਬੀ ਸ਼ਬਦਾਂ ਦੇ ਵਿੱਚ ਇਹ ਗੱਲ ਮੈਂ ਕਰਾਂ ਤਾਂ ਇਹਦੀ ਮਨਸ਼ਾ ਇਹ ਸੀ ਕ੍ਰਿਸ਼ਨ ਕੁਮਾਰ ਦੀ ਕਿ ਇੱਕ SYL ਦਾ ਮੁੱਦਾ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਕੋਰਟ ਕੇਸ ਚੱਲ ਰਿਹਾ, ਤੇ ਵਿਭਾਗ ਦਾ ਹੈੱਡ ਹੋਣ ਦੇ ਨਾਤੇ ਨੇ ਇੱਕ ਪ੍ਰਿੰਸੀਪਲ ਸੈਕਟਰੀ ਨੇ ਇੱਕ ਐਫੀਡੇਵਿਟ ਪੇਸ਼ ਕਰਨਾ ਹੁੰਦਾ ਆਈ ਵਾਰ ਤਰੀਕ ਤੇ। ਤਾਂ ਇਹ ਕਾਗਜ਼ਾਂ ਦਾ ਢਿੱਡ ਭਰ ਕੇ ਮਤਲਬ ਇਹ ਪੰਜਾਬ ਦੇ ਪਾਣੀਆਂ ਦਾ ਨੁਕਸਾਨ ਕਰਾਉਣਾ ਚਾਹੁੰਦਾ ਔਰ ਪੰਜਾਬ ਦੇ ਪਾਣੀ ਨੂੰ ਸਰਪਲਸ ਦਿਖਾ ਕੇ ਇਹ ਪੰਜਾਬ ਦੇ ਪਾਣੀਆਂ ਦੇ ਜਿਹੜੇ ਪੱਖ ਕਮਜ਼ੋਰ ਕਰ ਰਿਹਾ, ਔਰ ਤਾਂ ਕਿ ਜਿਹੜਾ ਪੰਜਾਬ ਦੇ ਗੁਆਂਢੀ ਸੂਬਿਆਂ ਨੂੰ ਪਾਣੀ ਦਿੱਤਾ ਜਾ ਸਕੇ।
ਇਹਦੇ ਇਲਾਵਾ ਜਿਸ ਤਰੀਕੇ ਦੇ ਨਾਲ ਤੁਸੀਂ ਹੁਣ ਵੀ ਕਈ ਫੋਟੋਆਂ ਵੀ ਹੱਥ 'ਚ ਫੜੀ ਫਿਰਦੇ ਹੋ, ਇੱਕ ਪਾਸੇ ਸਰਕਾਰ ਵੀ ਗੱਲਾਂ ਕਰਦੀ ਹੈ ਵੀ ਟੇਲਾਂ ਤੱਕ ਪਾਣੀ ਪਹੁੰਚ ਗਿਆ, 25 ਸਾਲਾਂ ਬਾਅਦ ਅੱਜ ਪਹਿਲੀ ਵਾਰ ਇਦਾਂ ਹੋਇਆ ਆਮ ਆਦਮੀ ਪਾਰਟੀ ਸਰਕਾਰ 'ਚ, ਤਾਂ ਉਹ ਵਾਅਦੇ ਦਾ ਫਿਰ ਉਹ ਕੀ ਹਾਲਾਤ ਹੈ ਉਹਦੇ?
ਸਰ, ਜਿਹੜੇ ਹਾਲਾਤ ਆ, ਮੈਂ ਇਹ ਨਹੀਂ ਕਹਿ ਰਿਹਾ ਕਿ ਮਤਲਬ ਪਹੁੰਚਿਆ ਨਹੀਂ ਹੋਣਾ ਟੇਲਾਂ ਤੱਕ ਪਾਣੀ, ਪਹੁੰਚਿਆ ਜ਼ਰੂਰ ਹੋਊਗਾ, ਪੰਜਾਬ ਦੇ ਕਿਤੇ ਨਾ ਕਿਤੇ ਏਰੀਏ ਵਿੱਚ ਪਹੁੰਚਿਆ ਹੋਊਗਾ, ਪਰ ਇਹਨੂੰ ਰਿਪੀਟ ਕੀਤਾ ਜਾ ਰਿਹਾ ਕ੍ਰਿਸ਼ਨ ਕੁਮਾਰ ਵੱਲੋਂ। ਜੋ ਕ੍ਰਿਸ਼ਨ ਕੁਮਾਰ ਵੱਲੋਂ ਪੇਸ਼ ਕੀਤਾ ਜਾ ਰਿਹਾ, ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਸ਼ਾਇਦ ਮੈਨੂੰ ਲੱਗਦਾ ਵੀ ਗੁੰਮਰਾਹ ਹੋ ਚੁੱਕੇ ਆ। ਔਰ ਮੈਂ ਦੂਸਰੀ ਬੇਨਤੀ ਹੋਰ ਕਰਾਂਗਾ ਕਿ 326 ਕਰੋੜ ਰੁਪਏ ਦੀ ਇੱਕ ਅਜੀਤ ਵੱਲੋਂ ਇੱਕ ਬੜੇ ਵੱਡੇ ਪੱਧਰ ਤੇ ਖਬਰ ਲਗਾਈ ਗਈ ਸੀ ਕਿ 326 ਕਰੋੜ ਦਾ ਜਿਹੜਾ ਵਾਟਰ ਸੈਸ ਕਿਸਾਨਾਂ ਨੂੰ ਜਿਹੜਾ ਵਸੂਲਣ ਦੀ ਅਰਜ਼ੀ ਕੱਢ ਇੱਕ ਐਪਲੀ ਦੇਤੀ ਸੀਗੀ। ਤਾਂ ਅਜੀਤ ਨੇ ਜੇਕਰ ਇਹ ਮੁੱਦਾ ਚੁੱਕਿਆ ਤਾਂ ਇੱਕ ਅਜੀਤ ਦੇ ਪੱਤਰਕਾਰ ਨੂੰ ਜੀ ਧਮਕੀ ਆਈ ਆ ਕਿ ਤੁਸੀਂ
ਉਹ ਚੀਜ਼ ਲੱਗ ਰਿਹਾ ਕਿ ਮਤਲਬ ਮੇਨ ਮੁੱਖ ਚੀਜ਼ ਇਹ ਆ ਵੀ ਉਹ ਕਿਵੇਂ ਉਹ ਸਾਰਾ ਕੁਝ ਕਿਉਂ ਕਰ ਰਿਹਾ? ਤੁਸੀਂ ਸਕੱਤਰ ਦੀ ਗੱਲ ਕਰ ਰਹੇ ਹੋ ਬਾਰ-ਬਾਰ, ਜਿਹੜਾ ਪ੍ਰਿੰਸੀਪਲ ਸੈਕਟਰੀ ਹੈ ਕ੍ਰਿਸ਼ਨ ਕੁਮਾਰ, ਉਹ ਕਿਉਂ ਇਹ ਜਿਹਾ ਦਿਖਾ ਕਿਉਂ ਰਿਹਾ, ਕੀ ਕਾਰਨ ਕੀ ਨੇ ਇਹਦੇ ਪਿੱਛੇ? ਔਰ ਦੂਸਰੇ ਪਾਸੇ ਤੋਂ ਇੱਕ ਫੋਟੋਆਂ ਵੀ ਦੂਸਰੀਆਂ ਦਿਖਾ ਰਹੇ ਸੀ, ਵੱਖ-ਵੱਖ ਟੇਲਾਂ ਦੀਆਂ ਫੋਟੋਆਂ ਸੀ ਜਿਹੜੀਆਂ।
ਸਰ, ਉਹ ਇਹੀ ਦਿਖਾ ਰਿਹਾ ਕਿ ਇਹ ਅੰਕੜਿਆਂ ਦੀ ਜਿਹੜੀ ਰਾਜਨੀਤੀ ਕਰਦੇ ਆ ਕ੍ਰਿਸ਼ਨ ਕੁਮਾਰ ਜੀ ਆਈਏਐਸ ਆ, ਉਹ ਐਜੂਕੇਸ਼ਨ ਦੇ ਵਿੱਚ ਬੜੇ ਵੱਡੇ ਪੱਧਰ ਤੇ ਰਾਜਨੀਤੀ ਉਹਨਾਂ ਨੇ ਕਰੀ ਕਿ ਇੰਨੇ ਬੱਚੇ ਪੜ੍ਹ ਗਏ ਆ, ਜੋ ਵੀ ਮਤਲਬ ਹੋਇਆ ਨਾ ਪਿਛਲੇ ਸਮਿਆਂ ਦੇ ਵਿੱਚ। ਇਹ ਹੁਣ ਕ੍ਰਿਸ਼ਨ ਕੁਮਾਰ ਵੱਲੋਂ ਅਸੀਂ ਉਹਨਾਂ ਨੂੰ ਬਾਰ-ਬਾਰ ਬੇਨਤੀ ਕੀਤੀ ਜਾ ਰਹੀ ਹੈ, ਜਨਾਬ ਅਸੀਂ ਕੰਮ ਕਰਨ ਨੂੰ ਤਿਆਰ ਹਾਂ, ਪਰ ਜਿਹੜੇ ਹਾਲਾਤ ਆ ਪੰਜਾਬ ਦੇ ਖਾਲਿਆਂ ਦੇ, ਪੰਜਾਬ ਦੇ ਰਜਵਾਹਿਆਂ ਦੇ ਜਿਹੜੇ ਹਾਲਾਤ ਨਹੀਂ ਸਹੀ ਹੈਗੇ, ਉਹਨਾਂ ਨੂੰ ਗਰਾਊਂਡ 'ਤੇ ਜੋ ਤੁਸੀਂ ਏਸੀ ਦਫ਼ਤਰਾਂ ਦੇ ਵਿੱਚ ਬੈਠ ਕੇ ਚੰਡੀਗੜ੍ਹ ਦੇ ਵਿੱਚ ਤੁਸੀਂ ਪਾਲਿਸੀਆਂ ਬਣਾ ਰਹੇ ਹੋ, ਇਹ ਪਾਲਿਸੀਆਂ ਇਸ ਤਰ੍ਹਾਂ ਕਾਮਯਾਬ ਨਹੀਂ ਹੋਣੀਆਂ ਜਿੰਨਾ ਚਿਰ ਤੇ ਤੁਸੀਂ ਗਰਾਊਂਡ ਲੈਵਲ 'ਤੇ ਨਹੀਂ ਜਾਓਗੇ। ਪੰਜਾਬ ਦੇ ਰਜਵਾਹਿਆਂ ਦਾ, ਪੰਜਾਬ ਦੇ ਖਾਲਾਂ ਦਾ ਤਾਂ ਇਹ ਹਾਲਾਤ ਹੋਏ ਪਏ ਆ ਕਿ ਉਹਨਾਂ ਦੇ ਵਿੱਚ ਦੀ ਬੰਦਾ ਨਹੀਂ ਨਿਕਲ ਸਕਦਾ ਤੇ ਪਾਣੀ ਕਿੱਥੋਂ ਨਿਕਲ ਜੂਗਾ? ਦੱਸੋ, ਦਿਖਾਓ ਜੀ ਮੈਨੂੰ ਤਾਂ। ਆਹ ਦੇਖੋ, ਆਹ ਹਾਲਾਤ ਆ।
ਸੋ ਫਿਰ ਜਿਹੜੇ ਮੁੱਖ ਮੰਤਰੀ ਪੰਜਾਬ ਅਕਸਰ ਗੱਲਾਂ ਕਰਦੇ ਆ ਵੀ 25 ਸਾਲਾਂ ਬਾਅਦ ਇਹ ਹੋ ਗਿਆ, ਵੀਡੀਓ ਦਿਖਾਉਂਦੇ ਨੇ, ਵੀਡੀਓ ਵੀ ਆ ਦੇਖੋ, ਵੀਡੀਓ ਦੇ ਵਿੱਚ ਲੋਕ ਸਾਨੂੰ ਭੇਜ ਰਹੇ, ਫੋਨ ਕਰ ਰਹੇ, ਮੈਸੇਜਸ ਕਰ ਰਹੇ ਵੀ ਪਾਣੀ ਇੱਥੇ ਪਹੁੰਚ ਗਿਆ, ਕਦੀ ਇਹੋ ਜਿਹਾ ਹੋਇਆ ਨਹੀਂ, 25 ਸਾਲਾਂ ਬਾਅਦ ਆਮ ਆਦਮੀ ਪਾਰਟੀ ਸਰਕਾਰ 'ਚ ਕੁਝ ਹੋਇਆ, ਤਾਂ ਉਹ ਸਭ ਫਿਰ ਵਾਅਦੇ ਝੂਠ ਨੇ, ਉਹ ਗੱਲਾਂ ਝੂਠ ਨੇ?
ਸਰ, ਜੇਕਰ ਇਹ ਗੱਲ ਕਰੀਏ ਨਾ ਜੀ, ਪੰਜਾਬ ਦੇ ਕਿਸੇ ਨਾ ਕਿਸੇ ਹਲਕੇ ਦੇ ਵਿੱਚ, ਕਿਤੇ ਨਾ ਕਿਤੇ ਕੁਛ ਕੁ ਏਰੀਏ ਦੇ ਵਿੱਚ ਜ਼ਰੂਰ ਪਾਣੀ ਪਹੁੰਚਿਆ ਹੋਊ। ਮੈਂ ਇਹ ਨਹੀਂ ਗੱਲ ਕਹਿ ਰਿਹਾ ਕਿ ਨਹੀਂ ਪਹੁੰਚਿਆ ਹੋਣਾ, ਪਰ ਉਹਨੂੰ ਰਿਪੀਟ ਕੀਤਾ ਜਾ ਰਿਹਾ ਪੰਜਾਬ ਦੇ।
ਰਿਪੀਟ ਕਿੱਦਾਂ? ਥੋੜਾ ਡਿਟੇਲ ਨਾਲ ਦੱਸੋ।
ਰਿਪੀਟ ਮਤਲਬ ਜਿਵੇਂ ਪੰਜ ਚਾਰ ਟੇਲਾਂ ਦੇ ਪਾਣੀ ਪਹੁੰਚ ਗਿਆ ਤਾਂ ਉਹਨੂੰ ਵਾਰ-ਵਾਰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਕ੍ਰਿਸ਼ਨ ਕੁਮਾਰ ਗੁੰਮਰਾਹ ਕਰ ਰਿਹਾ ਸਰਕਾਰ ਨੂੰ। ਤੇ ਜੇ ਆਹ ਹਾਲਾਤ ਦੇਖੋ ਤੁਸੀਂ, ਇਹ ਕੀ ਹਾਲਾਤ ਆ? ਇਹ ਕੋਈ ਟੇਲਾਂ ਦੇ ਪਾਣੀ ਪਹੁੰਚਣ ਵਾਲਾ? ਦੱਸੋ ਜੀ ਮੈਨੂੰ, ਕਿਵੇਂ ਪਹੁੰਚ ਜੂ ਟੇਲਾਂ ਦੇ ਪਾਣੀ?
ਕ੍ਰਿਸ਼ਨ ਕੁਮਾਰ ਦੇ ਇਹਦੇ ਵਿੱਚ ਕੀ ਫਾਇਦਾ ਫਿਰ ਜੇ ਉਹ ਰਿਪੀਟ ਕਰ ਰਿਹਾ?
ਕ੍ਰਿਸ਼ਨ ਕੁਮਾਰ ਦਾ ਤਾਂ ਇਹ ਹੈ ਜੀ, ਇਹਦਾ ਕ੍ਰਿਸ਼ਨ ਕੁਮਾਰ ਦਾ ਇਹ ਹੈ ਕਿ ਉਹ ਪਹਿਲਾਂ ਝੂਠੇ ਅੰਕੜਿਆਂ ਦੀ ਰਾਜਨੀਤੀ ਜਿਹੜਾ ਕਰਦਾ, ਉਹ ਪੰਜਾਬ ਦੇ ਭਰੋਸੇਯੋਗ ਸੂਤਰਾਂ ਤੋਂ ਵੀ ਇਹ ਸੂਚਨਾ ਮਿਲੀ ਹੈ ਕਿ ਜਿਹੜਾ ਹਰਿਆਣੇ ਨਾਲ ਸੰਬੰਧਿਤ ਆਈਏਐਸ ਅਫਸਰ ਆ, ਇਹਦੀ ਮਨਸ਼ਾ ਕੀ ਆ ਪੰਜਾਬ ਦੇ ਪਾਣੀਆਂ ਦਾ ਨੁਕਸਾਨ ਕਰਨ ਦੀ? ਇਹਦੀ ਮਨਸ਼ਾ ਸਿਰਫ ਸਿੱਧੇ ਸ਼ਬਦਾਂ 'ਚ ਇਹ ਆ ਕਿ ਜਿਹੜਾ SYL ਦਾ ਮੁੱਦਾ, ਉਹਦੇ 'ਚ ਪਾਣੀ ਨੂੰ ਸਰਪਲਸ ਦਿਖਾਉਣਾ ਚਾਹੁੰਦਾ ਹੈ। ਸਰਪਲਸ ਦਿਖਾ ਕੇ ਪੰਜਾਬ ਦੇ ਪਾਣੀਆਂ ਨੂੰ ਜਿਹੜਾ ਗਵਾਂਢੀ ਸੂਬਿਆਂ ਨੂੰ ਦੇਣ ਦੀ ਇਹਦੀ ਮਨਸ਼ਾ। ਇਹਦੀ ਮਨਸ਼ਾ ਮਤਲਬ ਅੱਗੇ ਹੋਰ ਨੈਸ਼ਨਲ ਲੈਵਲ 'ਤੇ ਇਹਦੀ ਕੀ ਮਨਸ਼ਾ, ਇਹ ਤਾਂ ਹੁਣ ਮੇਰੇ ਤੋਂ ਵੱਧ ਆਈਏਐਸ ਅਫਸਰ ਆ, ਪ੍ਰਮੁੱਖ ਸਕੱਤਰ, ਉਹ ਆਪ ਹੀ ਦੱਸ ਸਕਦੇ ਆ ਜੀ। ਪਰ ਸਿੱਧੇ ਸ਼ਬਦਾਂ 'ਚ ਵੀ ਇਹ ਹੈ ਵੀ ਪੰਜਾਬ ਦੇ ਪਾਣੀਆਂ ਦਾ ਨੁਕਸਾਨ ਹੋ ਸਕਦਾ ਬਹੁਤ ਵੱਡੇ ਪੱਧਰ 'ਤੇ।
ਖੁਦ ਇਸ ਵਿਭਾਗ ਦੇ ਨਾਲ ਸੰਬੰਧਿਤ ਹੋ ਤੁਸੀਂ, ਮੁੱਖ ਮੰਤਰੀ ਤੱਕ ਪਹੁੰਚ ਨਹੀਂ ਕੀਤੀ? ਮੁੱਖ ਮੰਤਰੀ ਨਾਲ ਪਹੁੰਚ ਕੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ ਸਾਰਾ?
ਸਰ, ਅਸੀਂ ਬਹੁਤ ਵਾਰ ਕੋਸ਼ਿਸ਼ ਕੀਤੀ ਆ, ਅਸੀਂ ਮੇਲ ਵੀ ਕੀਤੀ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ। ਅਸੀਂ ਉਹਨਾਂ ਦੇ ਪੀਏ ਸਾਹਿਬ ਰਾਹੀਂ, ਉਹਨਾਂ ਦੇ OSD ਰਾਹੀਂ, ਉਹਨਾਂ ਦੇ 13 ਦੇ 13 ਜਿਹੜੇ ਵਿਧਾਨ ਆਪਣੇ ਹਲਕਾ ਲੋਕ ਸਭਾ ਹਲਕਿਆਂ ਦੇ ਇਲੈਕਸ਼ਨ ਲੜ ਰਹੇ ਆ, ਅਸੀਂ ਉਹਨਾਂ ਨੂੰ ਬਕਾਇਦਾ ਤੌਰ 'ਤੇ ਮੰਗ ਪੱਤਰ ਵੀ ਦਿੱਤੇ ਕਿ ਅਸੀਂ 1100 ਦੇ ਕਰੀਬ ਪਟਵਾਰੀ ਹਾਂ, ਸਾਨੂੰ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ, ਤੇ ਸਾਡੀ ਜਿਹੜੀ ਬੈਠ ਕੇ ਇੱਕ ਮੀਟਿੰਗ ਕੀਤੀ ਜਾਵੇ, ਅਸੀਂ ਤੁਹਾਨੂੰ ਗਰਾਊਂਡ ਦੀਆਂ ਜਿਹੜੀਆਂ ਰਿਐਲਿਟੀ ਦੱਸਣਾ ਚਾਹੁੰਦੇ ਹਾਂ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਨੂੰ ਅੱਜ ਤੱਕ ਮੁੱਖ ਮੰਤਰੀ ਸਾਹਿਬ ਵੱਲੋਂ ਟਾਈਮ ਨਹੀਂ ਦਿੱਤਾ ਗਿਆ ਜੀ।
ਪਰੇਸ਼ਾਨ ਕਿੱਦਾਂ? ਥ੍ਰੈਟ ਕਰ ਰਹੇ, ਕੋਈ ਥ੍ਰੈਟ ਕਾਲ ਕਰ ਰਹੇ, ਕੀ ਕਰਦੇ?
ਥ੍ਰੈਟ ਕਾਲ ਸਰ ਵੀ ਮੈਨੂੰ ਜਿੱਦੇ 8 ਤਰੀਕ ਨੂੰ ਮੈਨੂੰ ਸਸਪੈਂਡ ਕੀਤਾ ਇਹਨਾਂ ਨੇ, ਉਹਦੇ ਮੈਨੂੰ ਘੱਟੋ ਘੱਟ ਕਾਫੀ ਸਮਾਂ ਇਹਨਾਂ ਨੇ ਮੈਨੂੰ, ਕ੍ਰਿਸ਼ਨ ਕੁਮਾਰ ਨੇ WhatsApp ਕਾਲ ਕੀਤੀ ਆ ਤੇ ਉਹਦੇ 'ਚ ਮੈਨੂੰ ਸਿੱਧੀ ਧਮਕੀ ਦਿੱਤੀ ਆ ਕ੍ਰਿਸ਼ਨ ਕੁਮਾਰ ਵੱਲੋਂ ਕਿ ਜੇਕਰ ਤੂੰ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਗੱਲ ਕਰਾਂਗੇ, ਤੂੰ ਪਹਿਲਾਂ ਆਪਣਾ ਆਪ ਬਚਾ ਕੇ ਦੇਖ। ਤੈਨੂੰ ਆ ਜਿਹੜੀ ਅੱਜ ਤੈਨੂੰ ਮੈਂ ਸਸਪੈਂਡ ਕਰ ਰਿਹਾ, ਸਸਪੈਂਡ ਕਰਕੇ ਤੈਨੂੰ ਇਹ ਤੂੰ ਲਾਸਟ ਤਨਖਾਹ ਲਏਗਾ ਮਹਿਕਮੇ ਦੀ, ਐਦੂੰ ਬਾਅਦ ਤੂੰ ਮਹਿਕਮੇ ਵਿੱਚੋਂ ਤਨਖਾਹ ਡਰਾ ਨਹੀਂ ਕਰਾ ਸਕਦਾ। ਸਿੱਧਾ ਮੁੱਖ ਮੰਤਰੀ ਸਾਹਿਬ ਦਾ ਨਾਮ ਲੈ ਰਿਹਾ ਜੀ। ਦੇਖੋ ਬੰਦੇ ਦਾ ਕਿੱਥੋਂ ਤੱਕ ਉਹਦੀ ਪਹੁੰਚ ਹੋ ਸਕਦੀ ਹੈ। ਤੇ ਸਰ, ਮੈਂ ਦੂਜੀ ਗੱਲ ਹੋਰ ਵੀ ਦੱਸਣਾ ਚਾਹੁੰਦਾ ਕਿ ਕੱਲ੍ਹ ਇੱਕ ਅਜੀਤ ਅਖਬਾਰ ਵੱਲੋਂ ਖਬਰ ਲੱਗੀ ਹੈ, ਜਦੋਂ ਬੰਦਾ ਪੱਤਰਕਾਰ ਅਜੀਤ ਐਡੇ ਅਦਾਰੇ ਨੂੰ ਧਮਕੀ ਦੇ ਸਕਦਾ, ਇੱਕ ਐਕਸੀਅਨ ਵੱਲੋਂ ਧਮਕੀ ਦਵਾਈ ਗਈ ਆ, ਅਜੀਤ ਅਖਬਾਰ ਬਠਿੰਡਾ ਦੇ ਪੱਤਰਕਾਰ ਨੂੰ। ਤੇ ਮੈਂ ਕਿਹੜੇ ਬਾਗ ਦੀ ਮੂਲੀ ਆ ਜੀ? ਮੈਂ ਤਾਂ ਇੱਕ ਮਜ਼ਦੂਰ ਵਰਗ ਦਾ ਬੱਚਾ, ਮੇਰੇ ਕੋਲ ਤਾਂ ਕੋਈ ਜ਼ਮੀਨ ਜਾਇਦਾਦ ਵੀ ਹੈ ਨਹੀਂ, ਮੇਰੇ ਕੋਲ ਤਾਂ ਇੱਕ ਓੜਾ ਵੀ ਹੈ ਨਹੀਂ, ਪਰ ਮੇਰਾ ਦਰਦ ਆ, ਮੈਨੂੰ ਦਰਦ ਆ ਆਪਣੇ ਲੋਕਾਂ ਦਾ, ਮੈਨੂੰ ਪੰਜਾਬ ਦੇ ਕਿਸਾਨਾਂ ਦਾ ਦਰਦ ਆ ਕਿ ਜਿਹੜਾ ਸਾਡਾ ਪਾਣੀਆਂ ਦਾ ਜੇ ਕ੍ਰਿਸ਼ਨ ਕੁਮਾਰ ਨੇ ਨੁਕਸਾਨ ਕਰਤਾ ਤਾਂ ਇਹਦੀ ਭਰਪਾਈ ਸਾਰੀ ਉਮਰ ਨਹੀਂ ਸਾਡੇ ਤੋਂ ਹੋਣੀ।
ਸੋ ਹੁਣ ਤੁਸੀਂ ਅਗਲਾ ਸਟੈਪ ਤੁਹਾਡਾ ਕੀ ਹੈ? ਪ੍ਰੈਸ ਕਾਨਫਰੰਸ ਤੋਂ ਬਾਅਦ ਅੱਜ ਤੁਸੀਂ ਅਗਲਾ ਤੁਹਾਡਾ ਸਟੈਪ ਕੀ ਹੈ?
ਸਰ, ਸਾਡਾ 16 ਤਰੀਕ ਤੋਂ ਅਸੀਂ ਕਲਮ ਛੋੜ ਹੜਤਾਲ ਤੇ ਚੱਲ ਰਹੇ ਹਾਂ, ਪਰ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਸਾਨੂੰ ਅਪੀਲ ਕੀਤੀ ਗਈ ਹੈ ਕਿਉਂਕਿ ਝੋਨੇ ਦਾ ਸੀਜ਼ਨ ਆ, ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਪੰਜਾਬ ਦੇ ਕਿਸਾਨਾਂ ਵਾਸਤੇ ਤਾਂ ਇਹ ਲੜਾਈ ਲੜ ਰਹੇ ਹਾਂ, ਪੰਜਾਬ ਦੇ ਪਾਣੀਆਂ ਦੀ ਤਾਂ ਅਸੀਂ ਲੜਾਈ ਲੜ ਰਹੇ ਹਾਂ, ਅਸੀਂ ਕਿਸੇ ਦਾ ਕਿਉਂ ਨੁਕਸਾਨ ਕਰੀਏ? ਅਸੀਂ ਉਹਨਾਂ ਦੀ ਕਿਸਾਨ ਯੂਨੀਅਨ ਦੀ ਅਪੀਲ ਤੇ ਉਹਨਾਂ ਨੇ ਸਾਨੂੰ ਕਿਹਾ ਕਿ 1 ਤਰੀਕ ਤੋਂ ਬਾਅਦ ਅਸੀਂ ਤੁਹਾਡੀ ਲੜਾਈ ਲੜਾਂਗੇ ਕਿਉਂਕਿ ਇਹ ਵੱਡਾ ਮੁੱਦਾ ਪੰਜਾਬ ਦੇ ਪਾਣੀਆਂ ਦਾ, ਤਾਂ ਤੁਸੀਂ ਕਿਰਪਾ ਕਰਕੇ ਜਿਹੜੀ ਹੜਤਾਲ ਆ ਕਲਮ ਛੋੜ ਇਹਨੂੰ ਮੁਲਤਵੀ ਕਰ ਦਿਓ, ਥੋੜ੍ਹੇ ਦਿਨਾਂ ਤੱਕ ਤੁਸੀਂ ਇਹਨੂੰ ਮੁਲਤਵੀ ਕਰ ਦਿਓ।
ਕਿੰਨੇ ਪਟਵਾਰੀ ਸੀਗੇ ਜਿਨ੍ਹਾਂ ਨੂੰ ਸਸਪੈਂਡ ਕੀਤਾ, ਇਕੱਲਾ ਤੁਹਾਨੂੰ ਕੀਤਾ?
ਇਹ 200 ਦੇ ਕਰੀਬ ਚਾਰਜ ਸ਼ੀਟ ਕਰਿਆ ਜੀ ਸਾਥੀ, ਸਸਪੈਂਡ ਕਰਨ ਦੇ ਚੱਕਰ 'ਚ ਹੀ ਹੈ ਨਾ ਜੀ, ਪਹਿਲਾਂ ਚਾਰਜ ਸ਼ੀਟ ਹੋਊਗੀ ਤੇ ਬਤੌਰ ਪ੍ਰਧਾਨ ਮੈਨੂੰ ਇਹਨਾਂ ਨਾਲ ਲੀਡਰ ਹੋਣ ਦੇ ਨਾਤੇ ਮੈਨੂੰ ਇਹਨਾਂ ਨੇ ਸਸਪੈਂਡ ਕਰਕੇ ਬਠਿੰਡਾ ਤੋਂ ਪਠਾਨਕੋਟ ਲਗਾਤਾ।
ਬਿਲਕੁਲ, ਧੰਨਵਾਦ। ਤਾਂ ਇਸ ਤਰੀਕੇ ਦੇ ਨਾਲ ਹੁਣ ਜੇਕਰ ਗੱਲ ਕਰੀਏ ਤਾਂ ਇੱਕ ਪਾਸੇ SYL ਦਾ ਮੁੱਦਾ ਲਗਾਤਾਰ ਨਿਕਲ ਕੇ ਸਾਹਮਣੇ ਆਉਂਦਾ ਰਹਿੰਦਾ ਹੈ ਔਰ ਹੁਣ ਨਹਿਰੀ ਵਿਭਾਗ ਦੇ ਜਿਹੜੇ ਪਟਵਾਰੀ ਯੂਨੀਅਨ ਦੇ ਪ੍ਰਧਾਨ ਨੇ ਉਹਨਾਂ ਨੂੰ ਵੀ ਸਸਪੈਂਡ ਕੀਤਾ। ਇਸ ਤੋਂ ਇਲਾਵਾ ਲਗਭਗ 200-250 ਦੇ ਕਰੀਬ ਕਹਿ ਰਹੇ ਵੀ ਚਾਰਜ ਸ਼ੀਟ ਕਰ ਚੁੱਕੇ ਹੈ ਔਰ ਮੁੱਦਾ ਉਹੀ ਹੈ ਵੀ ਪਾਣੀ ਨੂੰ ਘੱਟ ਹੁੰਦੇ ਹੋਏ ਵੀ ਵੱਧ ਦਿਖਾਉਣਾ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਕਿੰਨਾ ਕੁ ਸਾਰ ਲੈਂਦੇ ਆ, ਕਿਸਾਨ ਇਸ ਮੁੱਦੇ ਨੂੰ ਕਿੰਨਾ ਕੁ ਉਭਾਰਦੇ ਆ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਸਿੰਘ ਕੰਗ, Dainik Savera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।